Operation Sindoor ਤੋਂ ਬਾਅਦ ਹੁਣ ਅੱਗੇ ਕੀ ਹੋ ਰਿਹਾ, ਇਸ ਵੇਲੇ ਕੀ ਚੱਲਦਾ ਪਿਆ, ਭਾਰਤ ਪਾਕਿਸਤਾਨ ਦੇ ਵਿਚਲੇ ਹਾਲਾਤ ਕੀ ਕਹਿੰਦੇ ਨੇ, ਆਉਣ ਵਾਲਾ ਸਮਾਂ ਕੀ ਲੈ ਕੇ ਆ ਰਿਹਾ? ਇਹ ਬਹੁਤ ਸਾਰੇ ਸਵਾਲ ਨੇ, ਇਹਨਾਂ ਦਾ ਹੀ ਜਵਾਬ ਅੱਜ ਹਾਸਲ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਇੱਕ ਪਾਸੇ ਆਪਰੇਸ਼ਨ ਸਿੰਦੂਰ ਅਮਲ ਦੇ ਵਿੱਚ ਆ ਗਿਆ, ਉਹ ਸਟ੍ਰਾਈਕ ਹੋ ਗਈ, ਪਰ ਉਸ ਤੋਂ ਬਾਅਦ ਲਗਾਤਾਰ ਤਣਾਅ ਬਰਕਰਾਰ ਹੈ। ਹੁਣ ਵੀ ਨੌ ਥਾਵਾਂ ਦੇ ਉੱਤੇ ਤਾਂ ਸਟ੍ਰਾਈਕ ਹੋ ਚੁੱਕੀ ਹੈ, ਇੱਕੀ ਥਾਵਾਂ ਦੀ ਸੂਚੀ ਹੋਰ ਇੱਕ ਜਾਰੀ ਹੋ ਗਈ ਹੈ, ਉਹ ਵੀ ਅਜੇ ਪਤਾ ਨਹੀਂ ਹੈ ਸੱਚ ਹੈ ਝੂਠ ਹੈ। ਉਹਦੇ ਬਾਰੇ ਦੱਸੋ, ਉਹ ਕੀ ਹੈ?
ਨਹੀਂ ਨਹੀਂ, ਉਹ ਸੱਚ, ਬਿਲਕੁਲ ਸੱਚ ਹੈ। ਦੇਖੋ, ਜਿਹੜੇ ਨੌ ਸਟ੍ਰਾਈਕ ਹੋਏ ਆ, ਉਹਨਾਂ ਦੇ ਵਿੱਚ ਨੌ ਸਟ੍ਰਾਈਕ ਵਿੱਚ ਮੰਨ ਲਓ ਜੇ ਬਰਨਾਲਾ ਸਟ੍ਰਾਈਕ ਹੋਇਆ, ਬਹਾਵਲਪੁਰ ਸਟ੍ਰਾਈਕ ਹੋਇਆ, ਜਿਵੇਂ ਬਰਨਾਲਾ ਹੈ ਨਾ ਪਾਕਿਸਤਾਨ ਦਾ, ਜਿਵੇਂ ਪੰਜਾਬ 'ਚ ਬਰਨਾਲਾ, ਇਵੇਂ ਪਾਕਿਸਤਾਨ 'ਚ ਵੀ ਬਰਨਾਲਾ। ਉਹ ਜੈਸ਼ ਏ ਮੁਹੰਮਦ ਦਾ ਹੈੱਡਕੁਆਟਰ ਸੀਗਾ। ਉੱਥੇ ਜੈਸ਼ ਏ ਮੁਹੰਮਦ ਦੀ ਪੂਰੀ, ਹਾਫਿਜ਼ ਸਈਦ ਦਾ ਸਾਰਾ ਪਰਿਵਾਰ ਤੇ ਸਾਰੇ ਰਹਿੰਦੇ ਸੀ। ਉੱਥੇ ਜੈਸ਼ ਆਪਣੇ ਟੈਰਰਿਸਟ ਜਿਹੜੇ ਅੱਤਵਾਦੀ ਆ, ਉਹਨਾਂ ਨੂੰ ਟ੍ਰੇਨਡ ਕਰਦਾ ਸੀ। ਤੇ ਮੰਨ ਲਓ ਜਿਹੜਾ ਹੋਰ ਕੋਈ ਨਾਲ ਬਹਾਵਲਪੁਰ ਹੋਏ ਆ ਜਾਂ ਪਾਕ ਆਕੂਪਾਈਡ ਕਸ਼ਮੀਰ 'ਚ ਤਿੰਨ ਹੋਏ ਆ, ਟੋਟਲ ਟੋਟਲ ਨੌ ਹੋਏ ਆ ਜਿਹੜੇ, ਇਹ ਆਰ ਉਹਨਾਂ ਦੇ ਟੈਰਰਿਸਟਾਂ ਦੇ ਲਾਂਚਿੰਗ ਕੈਂਪ ਸੀਗੇ। ਹੁਣ ਇਹਨਾਂ ਦੇ ਵਿੱਚ ਇੱਕ ਉਹ ਵੀ ਸੀਗਾ ਜਿਹਦੇ ਵਿੱਚ ਫਿਦਾਇਦੀਨ ਤਿਆਰ ਕੀਤੇ ਜਾਂਦੇ ਸੀਗੇ। ਇੱਕ ਲਾਂਚਿੰਗ ਪੈਡ ਉਹ ਵੀ ਸੀਗਾ ਜਿਹਨੇ ਪਠਾਨਕੋਟ ਏਅਰ ਬੇਸ ਦੋ ਹਜ਼ਾਰ ਸੋਲਾਂ 'ਚ ਕੀਤਾ ਸੀ। ਇੱਕ ਉਹ ਵੀ ਸੀਗਾ ਵਿੱਚ ਮਤਲਬ ਜਿਹਦੇ ਜਿਹਨੇ ਉਰੀ ਦੇ ਹਮਲੇ ਦੇ ਵਿੱਚ ਪੂਰੀ ਪਲੈਨਿੰਗ ਹੋਈ ਸੀ। ਇਸ ਕਰਕੇ ਹਿੰਦੁਸਤਾਨ ਦੀ ਆਰਮਡ ਫੋਰਸਿਸ ਨੇ ਟੋਟਲ ਇੱਕੀ ਕੈਂਪ ਜਿਹੜੇ ਆ, ਉਹ ਇਹਨਾਂ ਦੇ ਟੈਰਰਿਸਟਾਂ ਦੇ ਜਿਹੜੇ ਸਾਡੇ ਬਾਰਡਰ ਦੇ ਨਾਲ ਬਣੇ ਸੀ, ਉਹਨਾਂ ਨੂੰ ਉਹਨਾਂ ਨੇ ਟਰੇਸ ਆਊਟ ਕੀਤਾ ਸੀ। ਔਰ ਉਹ ਟਰੇਸ ਆਊਟ ਕਰਕੇ, ਜਿਹਦੇ 'ਚ ਸਵਾਈ ਨਾਲਾ ਵੀ ਹੈਗਾ ਵਾ, ਸੈਯਦ ਬਿਲਾਲ ਵੀ ਹੈਗਾ ਵਾ, ਮਰਕਜ਼ ਮਰਕਜ਼ ਵੀ ਹੈਗਾ ਵਾ, ਨਾਲ ਚੇਲਾ ਬੰਦੀ ਆ, ਅਬਦੁਲ ਬਿਨ ਹੈਗਾ, ਦੁਲਈ ਹੈਗਾ, ਗੜੀ ਹਬੀਬੁੱਲਾ ਹੈਗਾ, ਬੇਟਾ ਰਾਸੀ ਹੈਗਾ, ਇਹ ਤਾਂ ਬਹੁਤ ਹੈਗੇ, ਬਾਲਾਕੋਟ ਵੀ ਵਿੱਚ ਹੈਗਾ, ਔਦੀ ਹੈਗਾ, ਸੈਂਸਾ ਹੈਗਾ, ਇਹ ਤਾਂ ਉੱਥੇ ਹੈਗੇ ਟੋਟਲ ਇੱਕੀ। ਲੇਕਿਨ ਗੱਲ ਇਹ ਹੈ ਕਿ ਜਿਹੜੇ ਮੇਜਰ ਸੀਗੇ, ਜਿਹੜੇ ਪੰਜਾਬ ਔਰ ਹਿੰਦੁਸਤਾਨ ਦੇ ਵਿੱਚ ਉੱਧਰਲੇ ਪਾਸੇ ਕਸ਼ਮੀਰ ਦੇ ਪਾਸੇ ਅੱਤਵਾਦੀਆਂ ਨੂੰ ਹਥਿਆਰ ਭੇਜ ਰਹੇ ਸੀ ਜਾਂ ਜਿਹੜੇ ਉੱਥੋਂ ਤਿਆਰ ਕਰ ਰਹੇ ਸੀ, ਉਹਨਾਂ ਨੂੰ ਹਜੇ ਜਿਹੜਾ ਉਹਨਾਂ ਨੇ ਟਾਰਗੇਟ ਕੀਤਾ ਜਿਹੜੇ ਮੇਜਰ ਸੀਗੇ। ਤੇ ਮੇਜਰ ਦੇ ਵਿੱਚ ਤੁਸੀਂ ਦੇਖ ਹੀ ਲਿਆ, ਹਾਫਿਜ਼ ਸਈਦ ਦਾ ਪਰਿਵਾਰ ਪੂਰਾ ਤਬਾਹ ਹੋ ਗਿਆ। ਔਰ ਇੱਕ ਡੂੰਗੀ ਇਲਾਕਾ ਵੀ ਹਜੇ ਹੈਗਾ, ਡੂੰਗੀ ਦਾ ਕੈਂਪ ਵੀ ਹੈਗਾ, ਜਿੱਥੇ ਬਹੁਤ ਜ਼ਿਆਦਾ ਕਹਿੰਦੇ ਬਈ ਉੱਥੇ ਟੈਰਰਿਸਟਾਂ ਨੂੰ ਜਿਹੜੀ ਆ ਟ੍ਰੇਨਿੰਗ, ਬੜੀ ਹਾਰਡ ਕੋਰ ਟ੍ਰੇਨਿੰਗ ਦਿੱਤੀ ਜਾ ਰਹੀ ਹੈ। ਮੈਨੂੰ ਮੈਂ ਇੱਕ ਜੋਗਾ ਵੀ ਹੈਗਾ, ਮਹਿਮੂਮਾ ਜੋਗਾ। ਉਹ 'ਤੇ ਟੋਟਲ ਇੱਕੀ ਕੈਂਪ ਜਿਹੜੇ ਆ, ਉਹ ਇੰਡੀਅਨ ਆਈਬੀ ਨੇ, ਇੰਟੈਲੀਜੈਂਸ ਬਿਊਰੋ ਨੇ ਉਹ ਬਣਾ ਕੇ ਦਿੱਤੇ ਸੀ ਫਿਗਰ। ਲੇਕਿਨ ਉਹਦੇ ਚੋਂ ਜਿਹੜੇ ਨੌ ਹੈ, ਜਿੰਨਾ 'ਚ ਜ਼ਿਆਦਾ ਲੱਗਦਾ ਸੀ ਕਿ ਇਹ ਪਹਿਲਾਂ ਇਹਨਾਂ 'ਤੇ ਕਰਨਾ ਚਾਹੀਦਾ, ਉਹ ਉਹਨਾਂ ਨੇ ਕਰ ਦਿੱਤਾ। ਹਿੰਦੁਸਤਾਨ ਦੀ ਹਕੂਮਤ ਨੇ ਏਅਰ ਸਟ੍ਰਾਈਕ ਕਰ ਦਿੱਤਾ। ਉਹਦੀ ਥੋੜ੍ਹੀ ਦੂਜੇ ਪਾਸਿਓਂ ਪਾਕਿਸਤਾਨ ਵੱਲੋਂ ਵੀ ਕੋਸ਼ਿਸ਼ ਕੀਤੀ ਗਈ ਹੈ ਬਈ ਜਿਹੜਾ ਵਾ ਅਸੀਂ ਵੀ ਇਹਦਾ ਜਵਾਬ ਦਈਏ। ਦੇਖੋ, ਉਹਨਾਂ ਨੇ ਵੀ ਆਪਣੀ ਇੱਜ਼ਤ ਆਪਣੇ ਪਾਕਿਸਤਾਨ 'ਚ ਬਚਾਉਣੀ ਹੈ, ਉਹਨਾਂ ਨੇ ਵੀ ਰੌਲਾ ਰੱਪਾ ਪਾਉਣਾ ਜੀ, ਅਸੀਂ ਦੇਖੋ ਆਹ ਕਰਤਾ ਜੀ, ਉਹ ਕਰਤਾ। ਉਹਨਾਂ ਨੇ ਜਿਵੇਂ ਕੱਲ੍ਹ ਅੰਮ੍ਰਿਤਸਰ ਇੱਕ ਸੁੱਟਿਆ, ਉੱਥੇ ਮਿਜ਼ਾਈਲ ਸੁੱਟੀ ਹੈਗੀ ਹੈ। ਹੋਰ ਉਹਨਾਂ ਨੇ ਇੱਕ ਦੋ ਕੀਤਾ, ਜਿਵੇਂ ਬਠਿੰਡਾ ਦੇ ਵਿੱਚ ਏਅਰਕ੍ਰਾਫਟ ਵੀ ਕੱਲ੍ਹ ਡਿੱਗਿਆ ਹੈਗਾ, ਸਾਡੇ ਇੱਕ ਲੈਫਟੀਨੈਂਟ ਕਰਨਲ ਸ਼ਹੀਦ ਵੀ ਹੋਏ ਆ। ਤੇ ਉਹਨਾਂ ਨੇ ਪਾਕਿਸਤਾਨ ਵੱਲੋਂ ਉਹਦੀ ਮਤਲਬ ਜਿਹੜਾ ਕੋਸ਼ਿਸ਼ ਕੀਤੀ ਜਾਂਦੀ ਹੈ ਬਈ ਠੀਕ ਹੈ, ਕਿਸੇ ਤਰੀਕੇ ਅਸੀਂ ਵੀ ਤਾਂ ਆਪਣੀ ਇੱਥੇ ਇੱਜ਼ਤ ਨੂੰ ਬਚਾਈਏ, ਉੱਥੇ ਰੌਲਾ ਰੱਪਾ ਪਾਕਿਸਤਾਨ 'ਚ ਵੀ ਪਾਈਏ। ਕਿਉਂਕਿ ਗੱਲ ਇਹ ਹੈ ਕਿ ਸਾਡਾ ਹਿੰਦੁਸਤਾਨ ਤੇ ਪਾਕਿਸਤਾਨ ਜਦੋਂ ਆਜ਼ਾਦ ਹੋਇਆ, ਇੱਕ ਮੈਂਟਲ ਸੈਟਅਪ ਵੀ ਹੈਗਾ ਸਾਹਿਬ ਸਿੰਘ ਜੀ। ਮੈਂਟਲ ਸੈਟਅਪ ਨੂੰ ਐ ਚੰਗੇ ਤਰ੍ਹਾਂ ਸਮਝੋ ਬਈ ਤੁਸੀਂ ਆਪਣੇ ਪਿੰਡਾਂ ਦੇ ਵਿੱਚੋਂ ਹੀ ਲੈ ਲਓ, ਹੈ ਤਾਂ ਅਸੀਂ ਯਾਰ ਪੰਜਾਬ ਦੇ ਹੀ ਹਾਂ, ਸਾਰੇ ਇਕੱਠੇ ਹੀ ਹਾਂ, ਪਾਕਿਸਤਾਨ ਵੀ ਤਾਂ ਉਰੇ ਹੀ ਪੰਜਾਬ ਦਾ ਹਿੱਸਾ ਰਿਹਾ। ਬਈ ਮੰਨ ਲਓ ਜਦੋਂ ਬਾਪ ਪੂਰਾ ਹੋ ਜਾਂਦਾ, ਪਿੰਡ ਦੀ ਜ਼ਮੀਨ ਦੋ ਬੱਚੇ ਵੰਡਦੇ ਆ ਤੇ ਕਿਸੇ ਨੂੰ ਦੋ ਇੰਚੀ ਘੱਟ ਚੱਲ ਜੇ ਤੇ ਉਹ ਸਾਰੀ ਉਮਰ ਆਪਣੇ ਵੱਡੇ ਭਾਈ ਨਾਲ ਖੁੰਦਕ ਰੱਖਦਾ, ਠੀਕ ਹੈ ਨਾ? ਔਰ ਇਹਦੇ ਪਿੱਛੇ ਕਤਲ ਵੀ ਹੁੰਦੇ ਨੇ, ਸ਼ਰੀਕੇਬਾਜ਼ੀ ਜਿਹਨੂੰ ਅਸੀਂ ਕਹਿੰਦੇ ਸ਼ਰੀਕਾ ਸਾਡਾ, ਇਹ ਜਿਹੜੇ ਆ ਸ਼ਰੀਕਿਆਂ ਨਾਲ ਕੇਸ ਵੀ ਚੱਲਦੇ ਆ। ਇਹ ਤਾਂ ਸਾਡੇ ਪੰਜਾਬ ਦਾ ਕਲਚਰ ਹੈਗਾ, ਪਿੰਡਾਂ ਦਾ ਬਹੁਤ ਪੁਰਾਣਾ ਕਲਚਰ ਹੈ। ਔਰ ਪਾਕਿਸਤਾਨ ਨਾਲ ਜਦੋਂ ਉੱਨੀ ਸੌ ਸੰਤਾਲੀ ਤੋਂ ਵੰਡ ਹੋਈ ਹੈ ਤੇ ਇਹ ਲੱਗਦੇ ਆ ਕਿ ਉਹਨਾਂ ਨੂੰ ਲੱਗਦਾ ਅਸੀਂ ਸ਼ਰੀਕ ਹਾਂ, ਸਾਨੂੰ ਲੱਗਦਾ ਉੱਧਰਲੇ ਸ਼ਰੀਕ ਹੈਗੇ ਆ। ਤੇ ਛੋਟੀ ਛੋਟੀ ਗੱਲ ਦੇ ਉੱਤੇ ਜਿਹੜਾ ਖੈਂਬੜਬਾਜੀ ਵੀ ਕਈ ਵਾਰ ਹੋਈ ਹੈ। ਲੇਕਿਨ ਇਹ ਜਿਹੜੀਆਂ ਗੱਲਾਂ ਹੈਗੀਆਂ, ਜਿਹੜਾ ਪਹਿਲਗਾਮ ਵਾਲਾ ਹੈਗੀਆਂ ਘਟਨਾਵਾਂ, ਇਹ ਤਾਂ ਜ਼ਖਮ ਦੇਣ ਵਾਲੀਆਂ, ਹਿੰਦੁਸਤਾਨ ਦੀ ਸੀਨੇ 'ਤੇ ਜ਼ਖਮ ਦੇਣ ਵਾਲੀਆਂ। ਪੁਲਵਾਮਾ ਵਾਲੇ ਜਿਹੜਾ ਅਟੈਕ ਹੈਗਾ ਹਿੰਦੂ, ਹਜੇ ਕੀ ਜਿਹੜੇ ਭਾਰਤ ਵੱਲੋਂ ਏਅਰ ਸਟ੍ਰਾਈਕ ਕੀਤੀਆਂ ਗਈਆਂ, ਉਹ ਕਿਸੇ ਵੀ ਆਵਾਮ ਨੂੰ ਨਿਸ਼ਾਨਾ ਨਹੀਂ ਬਣਾਇਆ ਗਿਆ। ਲੇਕਿਨ ਇਹਨਾਂ ਨੇ ਪੁੰਛ ਦੇ ਗੁਰਦੁਆਰੇ ਦੇ ਉੱਤੇ ਮਿਜ਼ਾਈਲ ਮਾਰ ਕੇ ਉੱਥੇ ਸਾਡੇ ਸਿੱਖ ਭਰਾਵਾਂ ਨੂੰ, ਮੈਂ ਕੱਲ੍ਹ ਵੀ ਤੁਹਾਨੂੰ ਦੱਸਿਆ ਕਿ ਉਹਨਾਂ ਉਹਨਾਂ ਦੇ ਜਿਹੜਾ ਵਾ ਮਰਡਰ ਕੀਤਾ, ਇਹਨਾਂ ਦੀ ਹੱਤਿਆ ਕੀਤੀ ਹੈ। ਇਹ ਜਿਹੜੀਆਂ ਇਹ ਕਦੀ ਮਾਫੀ ਵਾਲੀਆਂ ਗੱਲਾਂ ਨਹੀਂ ਹੈਗੀਆਂ, ਕਿਉਂਕਿ ਜਿਹੜਾ ਪਾਕਿਸਤਾਨ ਨੇ ਇਹ ਕਰਦਾ ਉਹ ਆਮ ਪਬਲਿਕ 'ਤੇ ਅਟੈਕ ਕਰਦਾ। ਪੁਲਵਾਮਾ ਮੰਨ ਲਓ ਪਹਿਲਗਾਮ ਹੈ, ਆਮ ਪਬਲਿਕ 'ਤੇ ਅਟੈਕ ਸੀਗਾ, ਉਹ ਆਮ ਲੋਕ ਉੱਥੇ ਘੁੰਮਣ ਗਏ ਸੀ, ਸੈਰ ਸਪਾਟਾ ਕਰਨ ਗਏ, ਉਹਨਾਂ ਦੇ ਉੱਤੇ ਹੋਇਆ। ਬੇਸਿਕਲੀ ਇਹ ਹੈ ਕਿ ਹਿੰਦੁਸਤਾਨ ਹਮੇਸ਼ਾ ਜਿਹੜਾ ਉਹ ਆਪਣੀ ਪਾਲਿਸੀ ਲਿਬਰਲ 'ਤੇ ਰਿਹਾ ਕਿ ਫਸਟ ਤੁਸੀਂ ਪਹਿਲਾਂ ਜਿੰਨੀ ਵੀ ਤੁਸੀਂ ਪੈਂਹਠ ਦੀ ਜੰਗ ਦੇਖ ਲਓ, ਤੁਸੀਂ ਇਤਿਹਾਸ ਪੜ੍ਹੋ, ਇਕਹੱਤਰ ਦੀ ਜੰਗ ਦੇਖ ਲਓ, ਉਸ ਤੋਂ ਬਾਅਦ ਵੀ ਤੁਸੀਂ ਕਾਰਗਿਲ ਦੇਖ ਲਓ, ਪਾਕਿਸਤਾਨ ਪਹਿਲ ਕਰਦਾ ਤੇ ਹਿੰਦੁਸਤਾਨ ਉਹਦਾ ਜਵਾਬ ਦਿੰਦਾ। ਜੇ ਤੁਸੀਂ ਪੁਲਵਾਮਾ ਦੇਖ ਲਓ, ਉਹਨਾਂ ਨੇ ਪਹਿਲ ਕੀਤੀ, ਅਸੀਂ ਜਵਾਬ ਦਿੱਤਾ। ਉਰੀ ਦਾ ਹਮਲਾ ਦੇਖ ਲਓ, ਉਹਨਾਂ ਨੇ ਸਾਡੇ ਆਰਮੀ ਕੈਂਪ 'ਤੇ ਹਮਲਾ ਕੀਤਾ, ਅਸੀਂ ਜਵਾਬ ਦਿੱਤਾ। ਉਹਨਾਂ ਨੇ ਪਹਿਲਗਾਮ 'ਤੇ ਆ ਕੇ ਨਿਰਦੋਸ਼ ਲੋਕਾਂ ਦੀ ਜਾਨ ਲਿੱਤੀ ਤੇ ਅਸੀਂ ਏਅਰ ਸਟ੍ਰਾਈਕ ਕੀਤੀ।
ਹਿੰਦੁਸਤਾਨ ਹਮੇਸ਼ਾ ਡਿਫੈਂਸਿਵ ਤੇ ਰਿਹਾ ਬਈ ਨਹੀਂ, ਅਸੀਂ ਪਹਿਲਾਂ ਕੁਛ ਨਹੀਂ ਕਰਨਾ, ਪਰ ਮੈਨੂੰ ਲੱਗਦਾ ਕਿ ਹੁਣ ਸ਼ਰਾਫਤ ਲਾਹਣੀ ਪਏਗੀ ਔਰ ਤਿੱਖੇ ਜਵਾਬ ਜਿਹੜੇ ਅਫੈਂਸਿਵ, ਜਿਹਨੂੰ ਅਸੀਂ ਇੰਗਲਿਸ਼ ਦਾ ਵਰਡ ਕਹਿੰਦੇ ਆ, ਕਿ ਸਾਨੂੰ ਇਹਨਾਂ ਦੇ ਜੋ ਤੁਸੀਂ ਕੋਈ ਵੀ ਪਿਛਲਾ ਘਟਨਾਕ੍ਰਮ ਦੇਖ ਲਓ, ਤੁਹਾਨੂੰ ਹਮੇਸ਼ਾ Pakistan ਦੀ ਪਹਿਲ ਨਜ਼ਰ ਆਏਗੀ। ਪੈਂਹਠ ਦੀ ਜੰਗ, ਇਕਹੱਤਰ ਦੀ ਜੰਗ, ਸਾਰੀਆਂ Pakistan ਨੇ ਸ਼ੁਰੂ ਕੀਤੀਆਂ, ਇੰਡੀਆ ਨੇ ਉਸ ਤੋਂ ਜਵਾਬ ਦੇ ਕੇ ਗੋਡੇ ਉਹਨਾਂ ਦੇ ਹੀ ਲੱਗੇ ਐਂਡ 'ਚ। ਤੇ ਕਹਿਣ ਦਾ ਮੇਰਾ ਮਤਲਬ ਹੈਗਾ ਕਿ ਹੁਣ ਥੋੜ੍ਹੀ ਆਰਮੀ ਦੀ, ਹਿੰਦੁਸਤਾਨ ਦੀ ਸੈਨਾ ਦੀ, ਸਾਡੀ ਮਜ਼ਬੂਤ ਸਰਕਾਰ ਹੈ ਕੇਂਦਰ ਦੀ, ਹੁਣ ਤਾਂ ਪਾਲਿਸੀ ਬਦਲਣੀ ਪਏਗੀ ਕਿ ਉਹ ਇੱਕੋ ਵਾਰੀ ਇਹਨਾਂ ਦੇ ਇੱਕੀ ਦੇ ਇੱਕੀ ਬੇਸ ਕੈਂਪ ਤਬਾਹ ਕਰ ਦਿਓ ਅੱਤਵਾਦੀਆਂ ਦੇ। ਮੁੜ ਕੇ ਜੇ ਕਿਤੇ ਤਿਆਰ ਹੁੰਦਾ ਵੀ ਹੈ, ਤੁਹਾਨੂੰ ਆਈ ਬੀ ਦੀ ਇਨਫੋਰਮੇਸ਼ਨ ਆ ਗਈ ਹੈ ਕਿ ਇਹ ਸਾਡੇ ਸਰਹੱਦ ਦੇ ਲਾਗੇ ਫਿਰ ਇਹ ਟ੍ਰੇਨਿੰਗ ਕੈਂਪ ਆ, ਫਿਰ ਤਬਾਹ ਕਰ ਦਿਓ। ਉਹਨਾਂ ਨੂੰ ਮੌਕਾ ਹੀ ਨਾ ਦਿਓ। ਅਸੀਂ ਉਹਨਾਂ ਨੂੰ ਮੌਕਾ ਕਿਉਂ ਦਿੰਦੇ ਹਾਂ? ਬਈ ਉਹ ਸਾਡੇ ਵੱਲ ਆਉਣ, ਵੀ ਤਿਆਰ ਕਰਨ ਅੱਤਵਾਦੀ, ਜਦੋਂ ਆ ਕੇ ਹਮਲਾ ਕਰ ਦੇਣ, ਅਸੀਂ ਉਦੋਂ ਜਵਾਬ ਦਿੰਦੇ ਹਾਂ। ਤੇ ਉਹਨਾਂ ਦੇ ਜਦੋਂ ਉੱਥੇ ਆਰਮੀ, ਆਪਣੇ ਹਿੰਦੁਸਤਾਨ ਦੀ ਆਰਮੀ ਕੋਲ, ਇੰਟੈਲੀਜੈਂਸ ਕੋਲ ਸਾਰੀਆਂ ਰਿਪੋਰਟਸ ਤਾਂ ਹੁੰਦੀਆਂ ਹੀ ਆ। ਜੇ ਆਹ ਇੱਕੀ ਕੈਂਪਾਂ ਦੀਆਂ ਰਿਪੋਰਟ ਆ ਗਈਆਂ, ਲਾਂਚਿੰਗ ਹੈਗੇ ਇਹਨਾਂ ਦੇ ਜਿਹੜੇ ਕੈਂਪ, ਤੇ ਇਹ ਸਾਡੇ ਕੋਲ ਆਲਰੇਡੀ ਪਹਿਲਾਂ ਹੀ ਹੁੰਦੀਆਂ ਵਾ, ਠੀਕ ਹੈ ਨਾ? ਇਹ ਕੋਈ ਨੌ ਦਿਨਾਂ 'ਚ ਡਿਵੈਲਪ ਨਹੀਂ ਹੋਈਆਂ, ਇਹ ਸਾਡੇ ਕੋਲ ਆਲਰੇਡੀ ਹਿੰਦੁਸਤਾਨ ਦੀਆਂ ਏਜੰਸੀਆਂ ਕੋਲ ਪਹਿਲਾਂ ਹੀ ਰਿਕਾਰਡ ਹੁੰਦਾ। ਹੁਣ ਤਾਂ ਇਹ ਹੁੰਦਾ ਫਾਈਨ ਟਿਊਨਿੰਗ ਹੈ ਵੀ ਆਮ ਆਮ ਪਬਲਿਕ ਨੂੰ ਨੁਕਸਾਨ ਨਾ ਹੋਵੇ, ਆਵਾਮ ਨੂੰ ਨੁਕਸਾਨ ਨਾ ਹੋਵੇ, ਜ਼ਿਆਦਾ ਪੈਨਿਕ ਨਾ ਕ੍ਰੀਏਟ ਹੋਵੇ। ਉਹਨਾਂ ਸਿੱਧੇ ਟਾਰਗੇਟ ਉਹਨਾਂ ਦੇ, ਮੰਨ ਲਓ ਹਾਫਿਜ਼ ਸਈਦ ਦੀ ਉੱਥੇ ਹੈੱਡਕੁਆਟਰ ਨੂੰ ਹੀ ਸਿੱਧਾ ਟਾਰਗੇਟ ਕਰੀਏ, ਅੱਤਵਾਦੀਆਂ ਦੇ ਕੈਂਪ ਨੂੰ ਹੀ ਤਬਾਹ ਕਰੀਏ। ਤੇ ਇਸ ਕਰਕੇ ਅੱਠ ਨੌ ਦਸ ਦਿਨ ਲੱਗ ਜਾਂਦੇ। ਤੁਸੀਂ ਪਿਛਲੇ ਤਿੰਨ ਸਰਜੀਕਲ ਸਟ੍ਰਾਈਕ ਦੇਖੋ, ਆਹ ਤੀਸਰੀ ਹੋਈ ਨਾ, ਬਾਲਾਕੋਟ ਵਾਲੀ ਵੀ ਹੋਈ ਤੇ ਉਸ ਤੋਂ ਪਹਿਲੀ ਵੀ ਹੋਈ। ਹਮੇਸ਼ਾ ਜਦੋਂ ਪੁਲਵਾਮਾ ਅਟੈਕ ਹੋਇਆ, ਉਸ ਤੋਂ ਬਾਰਾਂ ਦਿਨ ਬਾਅਦ ਸਰਜੀਕਲ ਸਟ੍ਰਾਈਕ ਹੋਈ ਹੈ। ਉਰੀ ਦਾ ਅਟੈਕ ਹੋਇਆ, ਉਸ ਤੋਂ ਤੇਰਾਂ ਦਿਨ ਬਾਅਦ ਸਰਜੀਕਲ ਸਟ੍ਰਾਈਕ ਹੋਈ ਹੈ। ਆ ਹੁਣ ਜਿਹੜਾ ਹੁਣ ਸਟ੍ਰਾਈਕ ਹੋਈ ਹੈ ਆਪਣੀ, ਇਹਦੇ ਵਿੱਚ ਵੀ ਤੁਹਾਡਾ ਦਸ ਬਾਰਾਂ ਦਿਨ ਦਾ ਵਕਫਾ ਪਾਇਆ ਗਿਆ, ਕਿਉਂਕਿ ਫਾਈਨ ਟਿਊਨਿੰਗ ਕਰਨੀ ਹੁੰਦੀ ਆ ਮੌਕੇ ਦੀ, ਉੱਥੇ ਜਾ ਕੇ ਪੂਰੀ ਕਰਕੇ ਕਿ ਆਮ ਪਬਲਿਕ ਕਿਸ ਵੇਲੇ ਘੱਟ ਹੁੰਦੀ ਹੈ। ਹੁਣ ਦਿਨ ਦੇ ਟਾਈਮ ਕਰ ਲਓ, ਉੱਥੇ ਪਬਲਿਕ ਜ਼ਿਆਦਾ ਹੁੰਦੀ ਹੈ, ਆਮ ਲੋਕ ਵੀ ਹੁੰਦੇ ਆ, ਕਿਸੇ ਨਾਗਰਿਕ ਨੂੰ ਨੁਕਸਾਨ ਨਾ ਹੋਵੇ। ਹਿੰਦੁਸਤਾਨ ਦੀ ਆਰਮੀ ਵੱਲੋਂ, ਸੈਨਾ ਵੱਲੋਂ ਹਮੇਸ਼ਾ ਖਿਆਲ ਰੱਖਿਆ ਜਾਂਦਾ ਕਿ ਅਸੀਂ ਉਹਨਾਂ ਨੂੰ, ਆਮ ਪਬਲਿਕ ਨੂੰ ਟਾਰਗੇਟ ਨਾ ਕਰੀਏ। ਇਹ ਤਾਂ Pakistan ਤਾਂ ਕਰਤੂਤਾਂ ਗਲਤ ਕਰਦੇ ਨੇ, ਆਮ ਪਬਲਿਕ ਨੂੰ ਟਾਰਗੇਟ ਕਰਦੇ ਪਏ ਨੇ। ਤੇ ਅਦਰਵਾਈਜ਼ ਤੁਸੀਂ ਜਦੋਂ ਵੀ ਹਿੰਦੁਸਤਾਨ ਨੇ ਇਹ ਸਰਜੀਕਲ ਸਟ੍ਰਾਈਕ ਵੀ ਕੀਤੀ ਹੈ, ਬਾਰਾਂ ਦਿਨ ਪੂਰਾ ਐਨ ਤਿਆਰੀ ਕਰਕੇ, ਸਮਝ ਕੇ, ਸੋਚ ਕੇ ਫਿਰ ਉਹਨੂੰ ਸਟ੍ਰਾਈਕ ਕੀਤੀ ਹੈ। ਹੁਣ Pakistan ਹੈ, ਕਾਰਗਿਲ ਦੇਖੋ ਆ ਕੇ ਤੇ ਕਿੰਨੇ ਮਹੀਨੇ ਬੈਠੇ ਰਹੇ ਕਾਰਗਿਲ, ਉਹ ਆ ਕੇ ਜਦੋਂ ਬੈਠੇ ਰਹੇ, ਹਿੰਦੁਸਤਾਨ ਨੇ ਫਿਰ ਕਾਰਵਾਈ ਕੀਤੀ। ਪਹਿਲਾਂ ਉਹਨਾਂ ਦੀਆਂ ਉੱਥੇ ਰੋਕ ਲੈਂਦੇ ਤੇ ਉਹਨਾਂ ਨੂੰ ਵਧਣ ਨਾ ਦਿੰਦੇ, ਲੇਕਿਨ ਗੱਲ ਇਹ ਹੈ ਕਿ ਉਹਨਾਂ ਨੇ ਪਹਿਲ ਕੀਤੀ ਹੈ ਤੇ ਹਿੰਦੁਸਤਾਨ ਨੇ ਜਦੋਂ ਦੂਜ ਕੀਤੀ ਹੈ, ਫਿਰ ਉਹਨਾਂ ਕੋਲੋਂ ਜਵਾਬ ਨਹੀਂ ਮਿਲਿਆ ਉਹਦਾ।
ਡਾਕਟਰ ਸਾਹਿਬ, ਇਹਦੇ ਨਾਲ ਮੈਂ ਇਹ ਵੀ ਪੁੱਛਣਾ ਚਾਹੁੰਦਾ, ਕਿਉਂਕਿ ਜਿਵੇਂ ਇੱਕੀ ਹੌਟਸਪੌਟਸ ਦੀ ਆਪਾਂ ਗੱਲ ਕਰ ਰਹੇ ਹਾਂ, ਕੀ ਇਹ ਮੰਨ ਲਿਆ ਜਾਵੇ ਕਿ ਆਪਰੇਸ਼ਨ ਸਿੰਦੂਰ ਅਜੇ ਖਤਮ ਨਹੀਂ ਹੋਇਆ ਜਾਂ ਇਹ ਦੁਬਾਰਾ ਅੱਗੇ ਕੁਝ ਇੰਟੈਂਸੀਫਾਈ ਹੋਵੇਗਾ?
ਬਿਲਕੁਲ ਹੋਵੇਗਾ। ਦੇਖੋ, ਗੱਲ ਪਤਾ ਕੀ ਹੈ, ਹਜੇ ਹਜੇ ਇਹਨਾਂ ਦੇ ਫੇਰ ਜੇ ਮੰਨ ਲਓ ਬਾਰਾਂ ਜਿਹੜੇ ਹਜੇ ਆਪਾਂ ਬਚੇ ਹੋਏ ਆ ਇਹਨਾਂ ਦੇ ਲਾਂਚਿੰਗ ਪੈਡ, ਜੇ ਉਹਨਾਂ ਨੂੰ ਨਾ ਤਬਾਹ ਕੀਤਾ ਤੇ ਫਿਰ ਇਹ ਸ਼ੁਰੂ ਹੋ ਜਾਣਗੇ। ਮੈਂ ਤਾਂ ਇਸ ਗੱਲ ਦਾ ਵੀ ਹਾਮੀ ਭਰਦਾ, ਇਸ ਗੱਲ ਦਾ ਵੀ ਮੈਂ ਪੂਰਾ ਹਮਾਇਤੀ ਹਾਂ ਕਿ ਜਦੋਂ ਹੀ ਬੂਟਾ ਨਿਕਲਣ ਲੱਗੇ, ਉੱਥੇ ਤਿਆਰ ਹੋਣ ਲੱਗੇ ਲੱਗੇਗੀ ਇੱਕ ਬੇਸ ਕੈਂਪ ਹੋਰ ਤਿਆਰ ਹੋ ਰਿਹਾ, ਉਦੋਂ ਹੀ ਤਬਾਹ ਕਰ ਦਿਓ। ਜ਼ਰੂਰੀ ਅਸੀਂ ਹਿੰਦੁਸਤਾਨ 'ਤੇ ਉਹਦੀ ਹਮਲੇ ਦੀ, ਇੱਥੇ ਨਿਰਦੋਸ਼ ਲੋਕਾਂ ਦੀ ਖੂਨ ਵੇਖਣੇ ਆ, ਉਦੋਂ ਹੀ ਤਬਾਹ ਕਰ ਦਿਓ। ਪਤਾ ਤਾਂ ਹੁੰਦਾ ਹੀ ਆਰਮੀ ਦੀ ਇੰਟੈਲੀਜੈਂਸ ਬਹੁਤ ਹੈ, ਹਿੰਦੁਸਤਾਨ ਦੀਆਂ ਤਾਂ ਏਜੰਸੀਆਂ ਦੀ ਇੰਟੈਲੀਜੈਂਸ ਦੀ ਦਾਦ ਦਿੱਤੀ ਜਾਂਦੀ ਹੈ ਵੀ ਇਹਨਾਂ ਦੇ ਖੁਫੀਆ ਤੰਤਰ ਬਹੁਤ ਮਜ਼ਬੂਤ ਹੈ। ਲੇਕਿਨ ਤੁਸੀਂ ਇਹ ਦੇਖੋ ਬਈ ਕਿੰਨੇ ਹਮਲੇ ਹੋ ਗਏ ਆ ਹੁਣ, ਕਿ ਇਸ ਤੁਸੀਂ ਇਹਨਾਂ ਚੀਜ਼ਾਂ ਨੂੰ ਕਿੰਨਾ ਕੁ ਬਰਦਾਸ਼ਤ ਕਰ ਲੋਗੇ? ਦੀਨਾ ਨਗਰ ਦਾ ਥਾਣੇ ਦਾ ਅਟੈਕ ਹੋ ਗਿਆ, ਐਸ ਪੀ ਬਲਜੀਤ ਸਿੰਘ ਸ਼ਹੀਦ ਹੋਏ। ਉਸ ਤੋਂ ਪਹਿਲਾਂ ਉਹ ਜਿਹੜਾ ਗੁਰਦਾਸਪੁਰ ਦਾ ਏਅਰ ਬੇਸ ਦੇ ਉੱਤੇ ਹਮਲਾ ਹੋਇਆ, ਠੀਕ ਆ, ਉਹਦੇ ਵਿੱਚ ਸਾਡੇ ਏਅਰ ਏਅਰ ਫੋਰਸ ਆਫੀਸਰ ਸ਼ਹੀਦ ਹੋਏ। ਤੁਸੀਂ ਉਸ ਇਸ ਤੋਂ ਬਾਅਦ ਦੇਖੋ ਉਹਦਾ ਉਰੀ ਦਾ ਹਮਲਾ ਹੋਇਆ, ਅਮਰਨਾਥ ਯਾਤਰਾ 'ਤੇ ਹਮਲਾ ਹੋਇਆ। ਤੇ ਤੁਸੀਂ ਇਸ ਦਾ ਮਤਲਬ ਇਹ ਨਹੀਂ ਨਾ ਹੈਗਾ ਕਿ ਅਸੀਂ ਉਹਨਾਂ ਦੀ ਵੇਟ ਕਰੀਏ ਕਿ ਹਮਲਾ ਕਰਨ ਤੇ ਫਿਰ ਅਸੀਂ ਉਹਨਾਂ ਆਫੈਂਸਿਵ ਜਵਾਬ ਦਈਏ, ਅਸੀਂ ਫਿਰ ਆਫੈਂਸਿਵ ਹੋਈਏ। ਹਮੇਸ਼ਾ ਹਿੰਦੁਸਤਾਨ ਦੀ ਸਰਕਾਰ ਵੱਲੋਂ ਡਿਫੈਂਸਿਵ ਨੀਤੀ ਅਪਣਾਈ ਗਈ ਹੈ, ਲੇਕਿਨ ਮੈਨੂੰ ਲੱਗਦਾ ਕਿ ਹੁਣ ਆਪਣੀ ਪਾਲਿਸੀ ਚੇਂਜ ਕਰਨੀ ਪਏਗੀ, ਹੁਣ ਅਫੈਂਸਿਵ ਰਹਿਣਾ ਪਏਗਾ ਕਿ ਉੱਥੇ ਸ਼ੁਰੂ ਹੋਣ ਲੱਗੇ ਉੱਥੇ ਨੱਪ ਦਿਓ ਤੇ ਪੈਦਾ ਹੀ ਨਾ ਹੋਣ ਦਿਓ ਉੱਥੇ ਟੈਰਰਿਸਟ। ਪੈ ਸਰਹੱਦ ਦੇ ਲਾਗੇ ਹੀ ਟਰੇ ਲਾਂਚਿੰਗ ਪੈਡ ਹੈ ਨਾ ਉਹਨਾਂ ਦੇ, ਤੇ ਸਾਰੇ ਹੁਣ ਜੀ ਚੌਦਾਂ ਹੋਰ ਹੈਗੇ ਆ, ਮੰਨ ਲਓ ਇੱਕੀ ਟੋਟਲ ਜਿਹੜੀ ਹੈ ਖੁਫੀਆ ਤੰਤਰ ਦੀ ਲਿਸਟ ਹੈ, ਜੇ ਬਾਰਾਂ ਹੋਰ ਬਚੇ ਵੀ ਹੈ ਤਾਂ ਉਹਨਾਂ ਨੂੰ ਵੀ ਤਬਾਹ ਕਰਨਾ ਹੀ ਪਏਗਾ, ਨਹੀਂ ਤਾਂ ਫਿਰ ਉਹ ਸਾਡੇ ਲਈ ਨਸੂਰ ਬਣ ਜਾਣਗੇ, ਫਿਰ ਖੜ੍ਹੇ ਹੋ ਕੇ ਇੱਧਰ ਨੂੰ ਪਾਸੇ ਨੂੰ ਤੁਰ ਆਉਣਗੇ, ਫਿਰ ਕਿਤੋਂ ਨਾ ਕਿਤੋਂ ਘੁਸਪੈਠ ਕਰਕੇ ਹਮਲਾ ਕਰਕੇ ਫਿਰ ਚਲੇ ਜਾਣਗੇ, ਫਿਰ ਫਿਆਇਦੀਨ ਤਿਆਰ ਕਰ ਦੇਣਗੇ, ਫਿਰ ਕੋਈ ਨਾ ਕੋਈ ਇੱਦਾਂ ਦਾ ਤਿਆਰ ਕਰ ਦੇਣਗੇ ਜਿਵੇਂ ਆਏ ਆ ਏਅਰ ਫੋਰਸ ਸਟੇਸ਼ਨ ਦੇ ਉੱਤੇ ਦੋ ਹਜ਼ਾਰ ਸੋਲਾਂ ਤੇ do and ਡਾਈ ਵਾਸਤੇ ਹੀ ਆਏ ਆ, ਪਠਾਨ ਤੇ ਦੀਨਾ ਨਗਰ ਥਾਣੇ ਦੇ ਵਿੱਚ ਆਏ ਆ, ਉਹ ਇੱਦਾਂ ਹੀ ਆਏ ਆ, ਗੋਲੀਆਂ ਭਰ ਆਏ ਆ ਉੱਥੋਂ ਨਾਲ ਬਈ ਅਸੀਂ ਤਾਂ ਉੱਥੇ ਮਾਰਨਾ ਤੇ ਮਰਨਾ। ਤੇ ਇਸ ਕਰਕੇ ਇਹ ਪਾਲਿਸੀ ਜਿਹੜੀ ਆ ਉੱਥੇ ਤਿਆਰ ਜਿੱਥੋਂ ਹੋ ਰਹੇ ਆ ਉਹ ਪਹਿਲਾਂ ਹੀ ਨੱਪ ਦੇਣਾ ਚਾਹੀਦਾ ਕਿ ਉੱਥੇ ਤਿਆਰ ਹੀ ਨਾ ਹੋ ਸਕਣ।
ਡਾਕਟਰ ਸਾਹਿਬ, ਮੈਂ ਇਹ ਵੀ ਹੁਣ ਜਾਣਨਾ ਚਾਹੁੰਦਾ, ਕਿਉਂਕਿ ਇੱਕ ਪਾਸੇ ਜਦੋਂ ਸ਼ਹਿਬਾਜ਼ ਸ਼ਰੀਫ ਦਾ ਕੱਲ੍ਹ ਵਾਲਾ ਭਾਸ਼ਣ ਸੁਣਿਆ, ਉਹ ਬੜਾ ਕਨਕਲੂਸਿਵ ਜਿਹਾ ਲੱਗਿਆ। ਉਹਨਾਂ ਨੇ ਕੁਝ ਐਜ਼ ਸੱਚ ਐਕਸ਼ਨ ਕਰਨ ਦੀ ਗੱਲ ਉਹ 'ਚ ਨਹੀਂ ਕੀਤੀ, ਇੱਕ ਕਨਕਲੂਜਨ ਦਿੰਦੇ ਨਜ਼ਰ ਆਏ ਨੇ। ਪਰ ਦੂਸਰੇ ਪਾਸੇ ਭਾਰਤ ਸਰਕਾਰ ਵੱਲੋਂ ਭਾਰਤੀ ਹਵਾਈ ਸੈਨਾ ਨੂੰ ਇੱਕ ਖੁੱਲ੍ਹਾ ਥਾਪੜਾ ਦੇਤਾ ਕਿ ਜੇ ਹਾਲਾਤ ਤਣਾਅਪੂਰਵਕ ਹੁੰਦੇ ਤੁਸੀਂ ਐਕਸ਼ਨ ਕਰ ਦਿਓ ਆਪਣੇ ਹਿਸਾਬ ਨਾਲ। ਕੀ ਹੋਣ ਵਾਲਾ?
ਦੇਖੋ, ਗੱਲ ਪਤਾ ਕੀ ਹੈ, ਜੇ ਤੁਸੀਂ ਕਹੋ ਜੰਗ, ਜੰਗ ਨਹੀਂ ਹਜੇ ਹੁੰਦੀ, ਨਾ ਜੰਗ ਹੋਣੀ ਆ, ਕਿਉਂਕਿ ਜੰਗ ਦੇ ਵਿੱਚ ਦੋਨਾਂ ਮੁਲਕਾਂ ਦੀ ਆਵਾਮ ਦਾ ਬਹੁਤ ਨੁਕਸਾਨ ਹੁੰਦਾ, ਆਰਥਿਕ ਸਥਿਤੀ ਦਾ ਬਹੁਤ ਨੁਕਸਾਨ ਹੁੰਦਾ। ਹਾਂ, ਜੇ ਪਾਕਿਸਤਾਨ ਪਹਿਲ ਕਰੇਗਾ ਜੰਗ ਦੀ ਤੇ ਹਿੰਦੁਸਤਾਨ ਛੱਡੇਗਾ ਨਹੀਂ। ਮੈਂ ਤੁਹਾਨੂੰ ਪਾਸਟ ਹਿਸਟਰੀ ਹਿੰਦੁਸਤਾਨ ਦੀ ਦੱਸੀ ਹੈ, ਜੇ ਇਹਨਾਂ ਨੇ ਕਾਰਗਿਲ ਤੇ ਚੋ ਆਏ ਉੱਥੇ ਤੇ ਹਿੰਦੁਸਤਾਨ ਨੇ ਵਾਪਸ ਛੁਡਾ ਲਿਆ। ਇਸ ਕਰਕੇ ਹਿੰਦੁਸਤਾਨ ਛੱਡੇਗਾ ਨਹੀਂ, ਕਿਉਂਕਿ ਸਾਡੀ ਜਿਹੜੀ ਸੈਨਾ ਬਲ ਹੈ ਉਹਨਾਂ ਤੋਂ ਸੱਤ ਗੁਣਾ ਜ਼ਿਆਦਾ ਪਾਵਰਫੁੱਲ ਹੈ। ਸਾਡੇ ਏਅਰਕ੍ਰਾਫਟ, ਹੁਣ ਸਾਡੇ ਕੋਲ ਜਿਹੜੀ ਸੈਮ ਹੈ, ਜਿਹਨੇ ਆ ਮਿਜ਼ਾਈਲ ਮਾਰੇ ਆ, ਸੈਮ ਮਿਜ਼ਾਈਲ ਹੈ, ਇਹ ਆਪਣੇ ਆਪ 'ਚ ਇੱਕ ਇਹਦੇ ਵਰਗੀ ਮਿਲ ਹੀ ਨਹੀਂ ਸਕਦੀ ਮਿਜ਼ਾਈਲਾਂ, ਠੀਕ ਹੈ ਨਾ? ਇਹਨਾਂ ਨੇ ਤਾਂ ਟਾਰਗੇਟਿਡ ਮਿਜ਼ਾਈਲ ਹੈ, ਸਿੱਧੇ ਹੀ ਠਾਹ ਮਰਨੇ ਉੱਥੇ ਜਾ ਕੇ। ਹੁਣ ਸਾਡੇ ਜਿਹੜੇ ਆਪਣੇ ਰਡਾਰ ਹੈ, ਆਟੋ ਰਡਾਰ ਹੈ, ਪਾਕਿਸਤਾਨ ਦਾ ਜੈਟ ਇੱਧਰ ਤੁਹਾਡੇ ਤਦੇ ਸੁੱਟਿਆ ਗਿਆ ਨਾ, ਉਹ ਰਡਾਰ 'ਚ ਆਇਆ ਜਦੋਂ ਉਹਨੇ ਨਾਲ ਹੀ ਸੁੱਟ ਦਿੱਤਾ ਥੱਲੇ। ਤੇ ਸਾਡੇ ਕੋਲ ਜਿਹੜੇ ਇਕਵਿਪਮੈਂਟਸ ਹੈਗੇ ਸੈਨਾ ਦੇ, ਉਹ ਬੜੇ ਬਹੁਤ ਤਗੜੇ ਨੇ। ਪਾਕਿਸਤਾਨ ਨੂੰ ਵੀ ਪਤਾ ਵੀ ਅਸੀਂ ਤਬਾਹ ਹੋ ਜਾਣਾ, ਸਾਨੂੰ ਉੱਨੀ ਸੌ ਜਿਹੜਾ ਵਾ ਪੈਂਹਠ ਇਕਹੱਤਰ ਵਾਂਗੂ ਸਾਨੂੰ ਗੋਡੇ ਲਾਣੇ ਪੈਣੇ ਆ, ਸਾਨੂੰ ਮਾਫੀਆਂ ਮੰਗਣੀਆਂ ਪੈਣੀਆਂ। ਇਸ ਕਰਕੇ ਬਿਹਤਰ ਹੈਗਾ ਕਿ ਅਸੀਂ ਫਿਰ ਸ਼ਿਮਲਾ ਸਮਝੌਤੇ ਵਾਂਗੂ ਨੱਕ ਰਗੜਦੇ ਜਾਵਾਂਗੇ, ਇੱਥੇ ਹੀ ਕੋਈ ਨਾ ਕੋਈ ਆਪਾਂ ਇਹਨੂੰ ਕਰ ਲਈਏ, ਠੀਕ ਆ। ਆਪਣਾ ਹਲਵਾ ਬਾਟਾ ਉਹ ਥੋੜ੍ਹਾ ਜਿਹਾ ਕਰ ਹੀ ਜਾਂਦੇ ਆ ਬਈ ਚਲੋ ਠੀਕ ਹੈ, ਇੰਨਾ ਕੁ ਕਰਕੇ ਅਸੀਂ ਵੀ ਆਪਣਾ ਪਿੱਠ ਥਾਪੜ ਕਰ ਲਈਏ। ਬਟ ਜੇ ਮੈਨੂੰ ਕਹੋ ਕਿ ਜੰਗ ਪਾਕਿਸਤਾਨ ਜੰਗ ਲੜਨ ਦੇ ਹਾਲਾਤ ਵਿੱਚ ਹੈਗਾ, ਉਹ ਕਿਤੇ ਵੀ ਨਹੀਂ ਹੈ, ਨੋਵੇਅਰ। ਇਸੇ ਕਰਕੇ ਜੇ ਇੰਡੀਆ ਨੇ ਜੰਗ ਦੀ ਕੋਈ ਗੱਲ ਹੋਵੇ ਤੇ ਉਹਨਾਂ ਦੇ ਪਰਮਾਣੂ ਜਿਹੜੇ ਬੇਸ ਕੈਂਪ ਆ ਤਬਾਹ ਕਰ ਦੇਣੇ ਸੀ। ਇਹਦਾ ਮਤਲਬ ਹਿੰਦੁਸਤਾਨ ਦੀ ਹਕੂਮਤ ਨੇ ਉੱਥੇ ਅਟੈਕ ਨਹੀਂ ਕੀਤਾ ਉਹਨਾਂ ਦੇ ਪਰਮਾਣੂ ਬੇਸ ਕੈਂਪ ਤੇ, ਉਹਨਾਂ ਨੂੰ ਪਤਾ ਇਹ ਜੰਗ ਨਹੀਂ ਹੋਣੀ। ਜੰਗ ਦੇ ਅਸਾਰ ਉਦੋਂ ਬਣਦੇ ਆ ਜਦੋਂ ਸ਼ਕਤੀਸ਼ਾਲੀ ਦੇਸ਼ ਹੋਣ, ਦੋਨਾਂ ਪਾਸੇ ਚੋਟੀ ਦੀ ਟੱਕਰ ਹੋਵੇ। ਪਾਕਿਸਤਾਨ ਤਾਂ ਕਿਤੇ ਹੈ ਹੀ ਨਹੀਂ, ਨਾ ਉਹ ਆਰਥਿਕ ਪੱਖੋਂ ਭਾਰਤ ਦਾ ਮੁਕਾਬਲਾ ਕਰ ਸਕਦਾ। ਸਾਡੇ ਡਿਫੈਂਸ ਇਕਵਿਪਮੈਂਟ ਬੜੇ ਇੱਥੇ ਬਣਨੇ ਸ਼ੁਰੂ ਹੋ ਗਏ ਆ, ਉਹ ਬਾਹਰੋਂ ਮੰਗਾਉਂਦਾ ਸਾਰੇ। ਸਾਡੇ ਕੋਲ ਇੱਥੇ ਪੋਪੂਲੇਸ਼ਨ ਇੱਕ ਸੌ ਚਾਲੀ ਕਰੋੜ ਹੈ, ਉਹਨਾਂ ਦੀ ਪੋਪੂਲੇਸ਼ਨ ਸਾਡਾ ਕਿੰਨਵਾਂ ਹਿੱਸਾ ਤੁਸੀਂ ਆਪ ਕੈਲਕੂਲੇਟ ਕਰ ਲਓ। ਤੇ ਇਸ ਕਰਕੇ ਪਾਕਿਸਤਾਨ is nowhere, English 'ਚ ਮੈਂ ਸਾਫ਼ ਕਹਿ ਦੇਣਾ ਨੋਵੇਅਰ। ਹਾਂ, ਤੁਹਾਡੀਆਂ ਦੇਖੀਆਂ ਦੇਖੋ, ਸਾਡੇ ਜਿਹੜੇ ਸੋਲਜਰਸ ਹੈਗੇ ਆ ਉਹ ਬਹੁਤ ਹੈਗੇ ਆ ਪੂਰੇ, ਜਿਹਨੂੰ ਆਪਾਂ ਕਹਿ ਦਈਏ ਲੜਾਕੇ ਆ। ਤੁਸੀਂ ਸਿੱਖ ਰੈਜੀਮੈਂਟ ਦੀ ਗੱਲ ਕਰ ਲਓ, ਪੰਜਾਬ ਰੈਜੀਮੈਂਟ ਦੀ ਗੱਲ ਕਰ ਲਓ, ਇਹਨਾਂ ਦੇ ਮੁਕਾਬਲੇ ਹੀ ਹੈ ਨਹੀਂ ਵਿਸ਼ਵ ਪੱਧਰ ਦੇ ਉੱਤੇ, ਕਿੱਥੋਂ ਕਰ ਲੈਣਗੇ ਮੁਕਾਬਲਾ? ਉਹਨਾਂ ਨੂੰ ਨਹੀਂ ਪਤਾ ਬਈ ਇਹਨਾਂ ਦੀ ਕੱਲੀ ਸਿੱਖ ਰੈਜੀਮੈਂਟ ਹੀ ਪਾਕਿਸਤਾਨ ਨੂੰ ਨਿਪਟਾਉਣ 'ਚ ਬੜੀ ਹੈਗੀ ਆ, ਕੱਲੀ ਪੰਜਾਬ ਰੈਜੀਮੈਂਟ ਹੀ ਬਹੁਤ ਹੈਗੀ ਉਹਨਾਂ ਲਈ। ਲੇਕਿਨ ਗੱਲ ਇਹ ਹੈ ਕਿ ਜੰਗ ਦੇ ਅਸਾਰ ਕੋਈ ਨਹੀਂ ਹੈਗੇ। ਹਾਂ, ਸਟ੍ਰਾਈਕ ਹੋਈ ਹੈ, ਉੱਧਰੋਂ ਜਵਾਬ ਦਿੱਤਾ ਜਾਣਾ। ਉਹਨਾਂ ਨੇ ਉਹਨਾਂ ਨੇ ਵੀ ਉੱਥੇ ਆਪਣੇ ਦੇਸ਼ 'ਚ ਜਿਹੜਾ ਵਾ ਹਲਵਾ ਬਾਟਾ ਮਾਂਜ ਕੇ ਕੋਈ ਨਾ ਕੋਈ ਅਖਬਾਰਾਂ 'ਚ ਖਬਰ ਲਵਾਉਣੀ ਆ ਕਿ ਅਸੀਂ ਕਰਤਾ। ਮਾੜਾ ਮੋਟਾ ਹਨੇਰੇ ਜਿਹੜੇ ਮਿਜ਼ਾਈਲ ਸੁੱਟ ਦਿੱਤੀ ਕਿਤੇ ਤੇ ਠੀਕ ਆ, ਅਸੀਂ ਮਿਜ਼ਾਈਲ ਅਟੈਕ ਕਰ ਦਿੱਤੇ, ਆਹ ਕਰਤਾ। ਲੇਕਿਨ ਇੱਦਾਂ ਦੀ ਕੋਈ ਗੱਲ ਨਹੀਂ ਹੈਗੀ। ਹਿੰਦੁਸਤਾਨ ਬਹੁਤ ਸਕਸ਼ਮ ਹੈ, ਬਹੁਤ ਪਾਵਰਫੁਲ ਹੈ, ਬਹੁਤ ਤਾਕਤਵਰ ਹੈ ਔਰ ਡਿਸੀਜਨ ਮੇਕਰ ਹੈ। ਸਭ ਤੋਂ ਵੱਡੀ ਗੱਲ ਹੈ ਕਿ ਇਸ ਵੇਲੇ ਫੈਸਲੇ ਜਿਹੜੇ ਆ ਸਿੱਧੇ ਔਨ ਸਪੋਟ ਲਿੱਤੇ ਜਾ ਰਹੇ ਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਨੇ ਪਹਿਲਾਂ ਹੀ ਕਹਿ ਦਿੱਤਾ ਸੀ ਮੀਟਿੰਗ 'ਚ ਆਰਮੀ ਨੂੰ ਤੇ ਫੋਰਸਿਸ ਨੂੰ, ਤੁਹਾਨੂੰ ਖੁੱਲ੍ਹੀ ਛੁੱਟੀ ਹੈ, ਜੋ ਟਾਈਮ ਜੋ ਚੀਜ਼ ਡਿਸਾਈਡ ਕਰਨੀ ਹੈ ਤੁਸੀਂ ਕਰ ਲਓ। ਤੇ ਉਹਨਾਂ ਨੇ ਇਹ ਸਟ੍ਰਾਈਕ ਕਰਕੇ ਨੌ ਬੇਸ ਕੈਂਪ ਉਹਨਾਂ ਦੇ ਤਬਾਹ ਕਰਤੇ ਆ। ਬਾਰਾਂ ਵੀ ਮੈਨੂੰ ਲੱਗਦਾ ਆਪਰੇਸ਼ਨ ਸਿੰਦੂਰ ਸੈਕਿੰਡ ਪਾਰਟ ਵੀ ਚੱਲੇਗਾ, ਤਬਾਹ ਹੋਣਗੇ। ਇੱਕ ਵਾਰੀ ਸਾਫ਼ ਕਰ ਦੇਣਾ ਚਾਹੀਦਾ ਤਾਂ ਕਿ ਇਹ ਰੋਜ਼ ਦਾ ਟੰਟਾ ਜਿਹੜਾ ਬਾਅਦ 'ਚ ਜਦੋਂ ਖੜਾ ਹੋਣ ਲੱਗੇ ਲਾਂਚਿੰਗ ਪੈਡ, ਫਿਰ ਤਬਾਹ ਕਰ ਦਿਓ ਇਸ ਸਟ੍ਰਾਈਕ ਕਰਕੇ।
ਅੱਜ ਤਾਂ ਸਾਰੇ ਮੁਲਕ ਜਿਹੜੇ ਆ ਟੈਰਰਿਸਟ ਦੇ ਖਿਲਾਫ ਨੇ, ਅੱਤਵਾਦੀਆਂ ਦੇ ਖਿਲਾਫ ਗੱਲਾਂ ਕਰ ਰਹੇ ਨੇ, ਇਕੱਠੇ ਹੋ ਰਹੇ ਨੇ ਇੱਕ ਪਲੇਟਫਾਰਮ ਤੇ। ਤੇ ਇਹ ਮੌਕੇ ਦੇ ਸਗੋਂ ਸਾਰੇ ਦੇਸ਼ਾਂ ਦੀ ਹਮਾਇਤ ਹਿੰਦੁਸਤਾਨ ਦੇ ਨਾਲ ਹੈ ਬਈ ਇੱਥੇ ਟੈਰਰਿਸਟ ਕੈਂਪ ਸ਼ੁਰੂ ਹੋ ਰਿਹਾ, ਅਸੀਂ ਤਬਾਹ ਕਰਤਾ। ਹਿੰਦੁ ਸਾਡੇ ਆ ਕੇ ਲੋਕ ਮਾਰਦੇ ਆ, ਫਿਰ ਅਸੀਂ ਜਾ ਕੇ ਉਹਨਾਂ ਨੂੰ ਜਵਾਬ ਦਿੰਦੇ ਆ। ਤੇ ਜਿਹੜਾ ਕੰਮ ਅੱਜ ਕਰਦੇ ਆ ਉਹ ਪਹਿਲਾਂ ਕਰ ਦੇਣਾ ਚਾਹੀਦਾ। ਇਹ ਥੋੜ੍ਹੀ ਪਾਲਿਸੀ 'ਚ ਮੈਨੂੰ ਲੱਗਦਾ ਬਦਲਾਵ ਲਿਆਉਣਾ ਚਾਹੀਦਾ।
ਡਾਕਟਰ ਸਾਹਿਬ, ਮੇਰਾ ਅੰਤਲਾ ਸਵਾਲ ਹੈ, ਇੱਕ ਵਾਰ ਇਹ ਕਲੀਅਰ ਕਰ ਦਿਓ ਕਿ ਕੱਲ੍ਹ ਜਿਹੜੀ ਸਥਿਤੀ ਅੰਮ੍ਰਿਤਸਰ 'ਚ ਬਣੀ, ਉਹ ਵੀ ਲੋਕਾਂ ਲੋਕਾਂ ਨੂੰ ਸ਼ਸ਼ੋਪੰਚ ਹੈਗੇ ਲੋਕ ਅਜੇ ਵੀ, ਕਿ ਉੱਥੇ ਹੋਇਆ ਕੀ ਹੈ, ਉਹ ਕਲੈਰਿਟੀ ਹੋਣੀ ਜ਼ਰੂਰੀ ਹੈ।
ਦੇਖੋ, ਉਹਨਾਂ ਨੇ ਮਿਜ਼ਾਈਲ ਸੁੱਟੀ ਆ ਉੱਥੇ, ਜਿਹੜੇ ਕੁਝ ਹਲਕੇ, ਜਿਹੜਾ ਮਜੀਠਾ ਹਲਕਾ, ਉਹਦੇ ਵਿੱਚ ਵੀ ਕੋਈ ਕੁਝ ਸਪੇਅਰ ਪਾਰਟਸ ਮਿਲੇ ਨੇ ਜੀ ਪੀ ਐਸ ਟਾਈਪ ਦੇ, ਕੁਝ ਡਰੋਨਸ ਨੇ ਸੁੱਟਿਆ ਉੱਥੇ, ਲੇਕਿਨ ਉਹ ਐਡਾ ਕੋਈ ਹਾਰਮਫੁਲ ਨਹੀਂ ਹੋਇਆ। ਧਮਾਕੇ ਦੀ ਆਵਾਜ਼ ਆਈ ਹੈ ਔਰ ਉਹ ਧਮਾਕੇ ਦੀ ਆਵਾਜ਼ ਨਾਲ ਜ਼ਰੂਰ ਲੋਕਾਂ 'ਚ ਪੈਨਿਕ ਕ੍ਰੀਏਟ ਹੋਇਆ, ਸਨਸਨੀ ਫੈਲੀ ਹੈ। ਔਰ ਜੇ ਤੁਸੀਂ ਕਹੋ ਕਿ ਕੋਈ ਜਾਨੀ ਮਾਲ ਨੁਕਸਾਨ ਹੋਇਆ, ਉਹ ਨਹੀਂ ਹੋਇਆ। ਬਲੈਕ ਆਊਟ ਉਸੇ ਟਾਈਮ ਕਰ ਦਿੱਤਾ ਗਿਆ ਬਈ Pakistan ਵੱਲੋਂ ਕੋਈ ਇਹ ਨਾ ਹੋਵੇ ਕਿ ਇਹ ਸ਼ਰਾਰਤ ਕਰਕੇ ਤੇ ਮੁੜ ਕੇ ਇਸ ਤੋਂ ਬਾਅਦ ਹਮਲੇ ਕਰ ਦਿੱਤੇ ਜਾਣ, ਧਿਆਨ ਭਟਕਾ ਦਿੱਤਾ ਜਾਵੇ। ਤੇ ਇੱਦਾਂ ਦੀ ਕਾਰਵਾਈ ਲਈ ਪਹਿਲਾਂ ਹੀ ਸੁਚੇਤ ਰਿਹਾ ਕੰਮ। ਲੇਕਿਨ ਉਹਨਾਂ ਵੱਲੋਂ ਜਿਹੜੀਆਂ ਸਿਰਫ ਤੇ ਸਿਰਫ ਮੈਂ ਤੁਹਾਨੂੰ ਦੱਸਿਆ, ਉਹ ਆਪਣਾ ਉਹਨਾਂ ਕੋ ਉੱਨੀ ਇੱਕੀ ਕਰਕੇ ਤੇ ਉਹਨਾਂ ਨੇ ਕਿਹਾ ਹੋਣਾ ਅਸੀਂ ਮਿਜ਼ਾਈਲਾਂ ਸੁੱਟ ਦਿੱਤੀਆਂ, ਉਹਨਾਂ ਨੇ ਆਪਣੇ ਉੱਥੇ ਅਖਬਾਰਾਂ 'ਚ ਵਾਹ ਵਾਹੀ ਲੁੱਟ ਲਈ ਹੋਣੀ ਹੈ, ਜਦ ਕਿ ਇੱਥੇ ਕੁਛ ਨਹੀਂ ਹੈਗਾ। ਇਹਨਾਂ ਵੱਲੋਂ ਦੇ ਦੇਖੋ, ਉਹਨਾਂ ਵੱਲੋਂ ਕਾਰਵਾਈ ਕਰਕੇ ਤੇ ਸਿਰਫ ਤੇ ਸਿਰਫ ਆਪਣਾ ਪੱਖ ਪੂਰਿਆ ਜਾ ਰਿਹਾ। ਹਿੰਦੁਸਤਾਨ ਦੀ ਸੈਨਾ ਨਾਲ ਉਹ ਟੱਕਰ ਵਾਲੀ ਗੱਲ ਨਹੀਂ, ਜੇ ਟੱਕਰ ਲੈਣੀ ਹੈ ਤਾਂ ਉਹਨਾਂ ਨੂੰ ਵੀ ਪਤਾ ਕਿ ਟੱਕਰ ਲੈਣੀ ਹੈ ਤਾਂ ਬਹੁਤ ਔਖਾ ਕੰਮ ਹੈਗਾ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।